Sarbjit sangrurvi ਦੀ ਰਚਨਾ। ਖੁਦਕੁਸ਼ੀ ਸਮੱਸਿਆ ਦਾ ਹੱਲ ਨਾ ਸੰਗਰੂਰਵੀ। ਖੁਦਕੁਸ਼ੀ, ਖੁਦਕੁਸ਼ੀ ਕਿਸੇ ਸਮੱਸਿਆ ਦਾ ਹੱਲ ਨਾ ਸੰਗਰੂਰਵੀ। ਕਰ ਨਸ਼ੇ ਗਵਾਈ ਪਲ ਨਾ ਸੰਗਰੂਰਵੀ। ਕਰ ਨਸ਼ੇ ਗਵਾਈ ਪਲ ਨਾ ਸੰਗਰੂਰਵੀ। ਚਿੰਤਾ ਛੱਡ ਦੇ ਹੋਇਆ ਦੀਦਾਰ ਨਹੀਂ ਸੰਗਰੂਰਵੀ। ਚਿੰਤਾ ਛੱਡ ਦੇ ਹੋਇਆ ਦੀਦਾਰ ਨਹੀਂ ਸੰਗਰੂਰਵੀ। ਵਿਛੜ ਕੇ ਕੱਟਣਾ ਕਦੇ ਪਿਆਰ ਨਹੀਂ ਸੰਗਰੂਰਵੀ। ਵਿਛੜ ਕੇ ਕੱਟਣਾ ਕਦੇ।